ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾਸ ਗੁਰਕੀਰਤਪੁਰ ਸਾਹਿਬ ਦੀ ਧਰਤੀ ਵਿਖੇ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦੇ ਜਨਮ ਸਥਾਨ ਗੁਰਦੁਆਰਾ ਸੀਸ ਮਹਿਲ ਵਿਖੇ ਅੱਜ ਦੇ ਸਾਜਰੇ ਵਿਸ਼ੇਸ਼ ਸਮਾਗਮ ਦੀ ਹਾਜ਼ਰੀ ਭਰਨ ਵਾਸਤੇ ਪਹੁੰਚੇ ਆ। ਇਹ ਜੋ ਸਥਾਨ ਦੇ ਉੱਤੇ ਅਸੀਂ ਹੁਣ ਖੜੇ ਹਾਂ, ਇਹ ਨੌ ਲੱਖਾ ਬਾਗ ਦੇ ਨਾਮ ਦੇ ਨਾਲ ਇਹ ਸਥਾਨ ਹੈ। ਤੁਸੀਂ ਦੇਖੋਗੇ ਦੂਰ ਤੱਕ ਇਸ ਸਥਾਨ ਦੇ ਉੱਤੇ ਹਰ ਤਰ੍ਹਾਂ ਦੀ ਕਿਸਮ ਦਾ ਬੂਟਾ ਤੇ ਹਰ ਇੱਕ ਤਰ੍ਹਾਂ ਦੀ ਕਿਸਮ ਦਾ ਫਲ ਇੱਥੇ ਮੌਜੂਦ ਹੈ। ਇਹ ਜਿਹੜਾ ਸਥਾਨ ਹੈ, ਸ੍ਰੀ ਗੁਰੂ ਹਰਿ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਸਾਰਿਆ, ਇੱਥੇ ਬਾਗ ਲਵਾਇਆ। ਇਸ ਬਾਗ ਦੇ ਵਿੱਚ ਹਰ ਤਰ੍ਹਾਂ ਦਾ ਫਲ ਪ੍ਰਾਪਤ ਹੁੰਦਾ ਹੈ। ਹਰੇਕ ਤਰ੍ਹਾਂ ਦੀ ਦਵਾਈ ਬਣਾਉਣ ਦੀ ਸਮਰੱਥਾ ਇਹ ਬਾਗ ਦੇ ਵਿੱਚੋਂ ਜੜੀਆਂ ਬੂਟੀਆਂ ਪ੍ਰਾਪਤ ਹੁੰਦੀਆਂ। ਸੋ ਇਹ ਜਿਹੜਾ ਬਾਗ ਹੈ, ਸੰਗਤ ਦੀ ਜਾਣਕਾਰੀ ਵਾਸਤੇ, ਇਹ ਨੌ ਲੱਖਾ ਬਾਗ ਇਹਦਾ ਨਾਮ ਹੈ। ਇਹ ਤੁਸੀਂ ਦੇਖੋਗੇ ਅਮਰੂਦ, ਕੇਲੇ, ਅੰਬ, ਆੜੂ, ਚੀਕੂ, ਤਰ੍ਹਾਂ ਤਰ੍ਹਾਂ ਦੇ ਸੰਗਤਰੇ ਆਦਿ ਜਿੰਨੇ ਵੀ ਫਲ ਫਰੂਟ ਹੈ ਤੁਹਾਨੂੰ ਇਸ ਬਾਗ ਦੇ ਵਿੱਚੋਂ ਪ੍ਰਾਪਤ ਹੋਣਗੇ। ਇਹ ਉਹੀਓ ਬਾਗ ਹੈ ਜਿਸ ਵਕਤ ਸ਼ਾਹਜਹਾਨ ਦੇ ਪੁੱਤਰ ਦਾਰਾ ਸ਼ਿਕੋਹ ਨੂੰ ਉਸ ਦੇ ਭਰਾ ਨੇ ਸ਼ੇਰ ਦੀ ਮੁੱਛ ਦਾ ਬਾਲ ਖਿਲਾ ਦਿੱਤਾ ਸੀ ਤੇ ਫਿਰ ਉਸ ਦਾ ਇਲਾਜ ਸੰਭਵ ਨਹੀਂ ਸੀ। ਉਹਦੇ ਵਾਸਤੇ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈ ਹੈੜ ਚਾਹੀਦੀ ਸੀ। ਉਹ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਜੋ ਇੱਥੇ ਦਵਾਖਾਨਾ ਖੋਲ੍ਹਿਆ ਸੀ, ਸੋ ਇੱਥੋਂ ਪ੍ਰਾਪਤ ਹੋਈ। ਸੋ ਇਸ ਕਰਕੇ ਬਾਗ ਬੜਾ ਇਤਿਹਾਸਕ ਬਾਗ ਹੈ ਔਰ ਤਾਂ ਕਰਕੇ ਫਿਰ ਦਾਰਾ ਸ਼ਿਕੋਹ ਜਿਹੜਾ ਸੀ, ਦਾਰਾ ਸ਼ਿਕੋਹ ਦੀ ਜਿਹੜੀ ਹੈ ਫਿਰ ਜਾਨ ਬਚ ਸਕੀ। ਸਾਧ ਸੰਗਤ, ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਅਕਸਰ ਆਪ ਜੀ ਜਦੋਂ ਵੀ ਕੀਰਤਪੁਰ ਸਾਹਿਬ ਵਿਖੇ ਆਓ, ਇਸ ਬਾਗ ਦੇ ਦਰਸ਼ਨ ਤੁਸੀਂ ਜ਼ਰੂਰ ਕਰਨੇ। ਇਹ ਜਿਹੜਾ ਬਾਗ ਹੈ, ਤੁਸੀਂ ਦੇਖੋਗੇ ਇਹਦੇ ਵਿੱਚ ਹਰ ਤਰ੍ਹਾਂ ਦੀ ਮੌਸਮ ਦੇ ਹਿਸਾਬ ਦੇ ਨਾਲ ਫਲ ਜਿਹੜੇ ਹਨ ਪ੍ਰਾਪਤ ਹੁੰਦੇ ਹਨ। ਇਹਦੀ ਜਿਹੜੀ ਸੇਵਾ ਸੰਭਾਲ ਹੈ, ਪਹਿਲਾਂ ਇਹ ਭੱਦਲ ਕਾਲਜ ਵੱਲੋਂ ਕੀਤੀ ਗਈ ਹੈ, ਉਪਰੰਤ ਹੁਣ ਸ਼੍ਰੋਮਣੀ ਕਮੇਟੀ ਦੇ ਜਿਹੜੇ ਵਰਕਰ ਹਨ ਉਹਨਾਂ ਵੱਲੋਂ ਇਹਦੀ ਸੇਵਾ ਸੰਭਾਲ ਹੋ ਰਹੀ ਹੈ। ਸੋ ਸੰਗਤ ਨੂੰ ਬੇਨਤੀ ਹੈ, ਅਕਸਰ ਦੇਖੀਦਾ ਕੀ ਹੈ, ਬਹੁਤ ਗਿਣਤੀ ਵਿੱਚ ਸੰਗਤ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਉਂਦੀ ਹੈ, ਦਰਸ਼ਨ ਕਰਨ ਤੋਂ ਬਾਅਦ ਫਿਰ ਕੀਰਤਪੁਰ ਸਾਹਿਬ ਜੀ ਦੀ ਜਿਹੜੀ ਪਾਵਨ ਪਵਿੱਤਰ ਧਰਤੀ ਹੈ ਇਹਦੇ ਤੇ ਵੀ ਮੱਥਾ ਟੇਕਣ ਆਉਂਦੇ ਹੈ। ਪਰ ਅਕਸਰ ਕੀ ਹੁੰਦਾ ਹੈ, ਸਾਧ ਸੰਗਤ ਜਿਹੜੀ ਹੈ ਉਹ ਬਾਬਾ ਗੁਰਦਿੱਤਾ ਜੀ, ਬਾਬਾ ਬੁੱਢਣ ਸ਼ਾਹ ਜੀ ਜਾਂ ਪਤਾਲਪੁਰੀ ਸਥਾਨ ਤੋਂ ਹੀ ਆਪਣੇ ਘਰਾਂ ਨੂੰ ਵਾਪਸ ਚਲੇ ਜਾਂਦੇ ਹਨ, ਜਦ ਕਿ ਗੁਰਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਤੇ ਸਭ ਤੋਂ ਵੱਡਾ ਇਤਿਹਾਸਕ ਜਿਹੜਾ ਸਥਾਨ ਹੈ ਉਹ ਗੁਰਦੁਆਰਾ ਸੀਸ ਮਹਿਲ ਹੈ, ਜਿੱਥੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਦਸ ਬਾਰਾਂ ਸਾਲ ਟਿਕਾਣਾ ਕੀਤਾ। ਇਸੇ ਸਥਾਨ ਤੇ ਗੁਰੂ ਹਰਿਰਾਏ ਸਾਹਿਬ ਤੇ ਇਸੇ ਸਥਾਨ ਤੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ, ਅੱਜ ਦੇ ਦਿਨ ਉਹਨਾਂ ਦਾ ਪ੍ਰਕਾਸ਼ ਹੋਇਆ। ਇਸੇ ਸਥਾਨ ਦੇ ਉੱਤੇ ਬਾਬਾ ਰਾਮ ਰਾਏ ਜੀ, ਉਹਨਾਂ ਦਾ ਵੀ ਇੱਥੇ ਪ੍ਰਕਾਸ਼ ਸਥਾਨ ਹੈ। ਸੋ ਇਹ ਜਿਹੜਾ ਸਥਾਨ ਹੈ, ਪੁਰਾਤਨ ਸਥਾਨ, ਸਿੱਖ ਇਤਿਹਾਸ, ਸਿੱਖੀ ਦਾ ਜਿਹੜਾ ਸੈਂਟਰ ਤੇ ਕੇਂਦਰ ਰਿਹਾ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਿੱਖ ਸੰਗਤਾਂ ਵੱਲੋਂ ਇੱਥੇ ਆ ਕਰਕੇ ਨਤਮਸਤਕ ਹੋਣਾ ਤੇ ਸਿੱਖ ਸੰਗਤਾਂ ਵੱਲੋਂ ਇੱਥੇ ਆ ਕਰਕੇ ਸੇਵਾ ਭਾਵਨਾ ਵਿੱਚ ਗੁਰੂ ਹਰਿਰਾਏ ਸਾਹਿਬ ਦੇ ਦਰਸ਼ਨ ਕਰਨਾ, ਕਿਸੇ ਸਮੇਂ ਇਹ ਬਹੁਤ ਵੱਡਾ ਸਿੱਖੀ ਦਾ ਅਦਾਰਾ ਰਿਹਾ, ਪਰ ਅੱਜ ਨਾਮੋਸ਼ੀ ਹੁੰਦੀ ਹੈ ਇੱਥੇ ਸੰਗਤ ਦੇ ਰਸ਼ ਨੂੰ ਦੇਖ ਕੇ, ਕਿਉਂਕਿ ਬਹੁਤਾਤ ਮੈਂ ਇਹਦੇ ਦੋ ਕਾਰਨ ਮੰਨਦਾ। ਇੱਕ ਤਾਂ ਸੰਗਤ ਦੀ ਜਿਹੜੀ ਬਿਜ਼ੀ ਲਾਈਫ ਹੈ, ਉਹਦੇ ਕਾਰਨ ਸੰਗਤਾਂ ਦਾ ਰੁਝਾਨ ਇਹਨਾਂ ਵੱਡੇ ਇਤਿਹਾਸਕ ਸਥਾਨਾਂ ਤੋਂ ਘਟਦਾ ਜਾ ਰਿਹਾ ਹੈ। ਦੂਜਾ ਕਾਰਨ, ਸਿੱਖ ਕੌਮ ਭਗਤੀ ਤੋਂ ਜ਼ਿਆਦਾ ਸ਼ਕਤੀ ਨੂੰ ਅਹਿਮੀਅਤ ਦੇਣ ਲੱਗ ਪਈ ਹੈ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਦੋਨੋਂ ਚੀਜ਼ਾਂ ਬਖਸ਼ੀਆਂ, ਭਗਤੀ, ਸ਼ਕਤੀ, ਮੀਰੀ ਤੇ ਪੀਰੀ ਦਾ ਸਿਧਾਂਤ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਾਨੂੰ ਬਖਸ਼ਿਆ ਹੈ। ਪਰ ਅੱਜ ਕਿਤੇ ਨਾ ਕਿਤੇ ਅਸੀਂ ਜ਼ਿਆਦਾ ਸ਼ਕਤੀ ਵਾਲੇ ਪਾਸੇ ਪ੍ਰਚਲਿਤ ਪੂਰਨ ਤੌਰ ਤੇ ਪ੍ਰਭਾਵਿਤ ਹੋ ਰਹੇ ਹਾਂ। ਸੋ ਇਸ ਕਰਕੇ ਜ਼ਿਆਦਾਤਰ ਸੰਗਤ ਬਾਬਾ ਗੁਰਦਿੱਤਾ ਜੀ ਦੇ ਜਾ ਕੇ ਮੁੜ ਆਉਂਦੀ ਹੈ, ਕਿਉਂਕਿ ਇਹ ਮੰਨਿਆ ਜਾਂਦਾ ਵੀ ਉਹਨਾਂ ਨੇ ਇੱਕ ਮਰੀ ਹੋਈ ਜਿਹੜੀ ਗਾਂ ਹੈ ਉਹਨੂੰ ਜਿਉਂਦਾ ਕੀਤਾ ਤੇ ਬਾਬਾ ਜੀ ਦੀ ਸ਼ਕਤੀ ਨੂੰ ਨਤਮਸਤਕ ਹੁੰਦੇ ਆ। ਪਰ ਇਹਦੇ ਇਸ ਹਿਸਾਬ ਦੇ ਨਾਲ ਸਾਨੂੰ ਇਹ ਦੇਖਣਾ ਚਾਹੀਦਾ ਹੈ ਵੀ ਇਹਨਾਂ ਸਥਾਨਾਂ ਦੇ ਉੱਤੇ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ, ਜਿਹਦੇ ਬਾਬਤ ਬਾਣੀ ਦੇ ਵਿੱਚ ਲਿਖਿਆ ਹੈ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਇਹ ਸਥਾਨ ਪਾਵਨ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਦਾ ਪ੍ਰਕਾਸ਼ ਹੁੰਦਾ ਹੈ। ਪਰ ਅੱਜ ਅਸੀਂ ਇਸ ਅਹਿਮੀਅਤ ਨੂੰ ਭੁੱਲ ਕੇ ਸੋ ਸਿੱਖੀ ਸੋ ਥਾਨ ਸੁਹਾਵਾ ਰਾਮ ਰਾਜੇ, ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਵਾ, ਇਹਨਾਂ ਪੰਕਤੀਆਂ ਤੋਂ ਕਿਤੇ ਨਾ ਕਿਤੇ ਅਸੀਂ ਕਿਨਾਰਾ ਕਰਦੇ ਹਾਂ। ਤੁਸੀਂ ਦੇਖੋ, ਅੱਜ ਬਹੁਤੀਆਂ ਭੀੜਾਂ ਜਿੱਥੇ ਕਿਹਾ ਜਾਂਦਾ ਵੀ ਇੱਥੇ ਸ਼ਕਤੀ ਦਾ ਪ੍ਰਦਰਸ਼ਨ ਹੋਇਆ, ਉਹਨਾਂ ਸਥਾਨਾਂ ਤੇ ਜ਼ਿਆਦਾ ਲੱਗਦੀਆਂ। ਭਾਵੇਂ ਗੱਲ ਤੁਸੀਂ ਦਿੱਲੀ ਦੀ ਕਰ ਲਵੋ, ਮੈਂ ਇਹ ਨਹੀਂ ਕਹਿ ਰਿਹਾ ਵੀ ਉਹਨਾਂ ਸਥਾਨਾਂ ਤੇ ਜਾਣਾ ਨਹੀਂ ਚਾਹੀਦਾ। ਸਾਡੇ ਧਾਰਮਿਕ ਸਥਾਨਾਂ ਤੇ ਸਾਨੂੰ ਨਤਮਸਤਕ ਹੋ ਕੇ ਉੱਥੇ ਦਾ ਇਤਿਹਾਸ ਸੁਣ ਕੇ ਸਿੱਖਿਆਵਾਂ ਲੈਣੀਆਂ ਚਾਹੀਦੀਆਂ, ਪਰ ਇਹਦੇ ਨਾਲ ਨਾਲ ਸਾਨੂੰ ਇਹ ਚਾਹੀਦਾ ਵੀ ਅਸੀਂ ਸਾਰੇ ਸਥਾਨਾਂ ਨੂੰ ਇੱਕ ਜਿਹਾ ਜਾਣੀਏ। ਜਿੱਥੇ ਗੁਰੂ ਸਾਹਿਬਾਨ ਆਏ ਹੈ, ਇਹ ਸਥਾਨਾਂ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਉਹੀਓ ਗੁਰੂ ਗ੍ਰੰਥ ਸਾਹਿਬ ਜੀ ਸ੍ਰੀ ਹਰਮੰਦਰ ਸਾਹਿਬ ਵਿਖੇ, ਉਹੀਓ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਹੁਣ ਪ੍ਰਕਾਸ਼ਮਾਨ ਹੈ, ਉਹੀਓ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਫਿਰ ਦਿੱਲੀ ਦੇ ਵਿੱਚ ਕਈ ਸਥਾਨਾਂ ਦੇ ਉੱਤੇ ਪ੍ਰਕਾਸ਼ਮਾਨ ਹੈ। ਗੁਰੂ ਕੇ ਪਿਆਰਿਓ, ਮੈਂ ਜਿਹੜੀ ਬੇਨਤੀ ਤੁਹਾਡੇ ਚਰਨਾਂ ਦੇ ਵਿੱਚ ਕਰ ਰਿਹਾ ਹਾਂ ਕਿ ਭਾਵੇਂ ਦਿੱਲੀ 'ਚ ਤੁਸੀਂ ਦੇਖੋ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਸੰਗਤ ਦਾ ਬੜਾ ਰਸ਼, ਗੁਰਦੁਆਰਾ ਬੰਗਲਾ ਸਾਹਿਬ ਵਿਖੇ ਸੰਗਤ ਦਾ ਵੱਡੀ ਗਿਣਤੀ 'ਚ ਰਸ਼ ਹੁੰਦਾ ਹੈ, ਪਰ ਦੇਖੋ ਉੱਥੇ ਹੀ ਗੁਰਦੁਆਰਾ ਰਕਾਬਗੰਜ ਸਾਹਿਬ ਵੀ ਹੈ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਸੰਸਕਾਰ ਉਸ ਮਹਾਨ ਸਿੱਖ ਲੱਖੀ ਸਾਹਿਬ ਵਣਜਾਰੇ ਨੇ ਆਪਣੇ ਘਰ ਨੂੰ ਅੱਗ ਲਾ ਕੇ ਕੀਤਾ। ਸੰਗਤ ਬਹੁਤਾਤ ਸੀਸਗੰਜ ਸਾਹਿਬ, ਬੰਗਲਾ ਸਾਹਿਬ ਜਾ ਕੇ ਆ ਜਾਂਦੀ ਹੈ, ਕਿਉਂਕਿ ਕਿਤੇ ਨਾ ਕਿਤੇ ਇਦਾਂ ਦੀ ਭਾਵਨਾ ਸਾਡੇ ਮਨਾਂ 'ਚ ਪੱਕੀ ਕਰ ਦਿੱਤੀ ਆ ਵੀ ਦੁੱਖ ਬੰਗਲਾ ਸਾਹਿਬ ਜਾ ਕੇ ਟੁੱਟਣੇ ਆ, ਨੌ ਨਿਧੀਆਂ ਅਠਾਰਾਂ ਸਿੱਧੀਆਂ ਸੀਸਗੰਜ ਸਾਹਿਬ ਜਾ ਕੇ ਮਿਲਣੀ ਹੈ, ਤੇ ਇਸੇ ਤਰ੍ਹਾਂ ਵੀ ਜੇ ਦੁੱਧ ਪੁੱਤ ਚਾਹੀਦਾ ਤੇ ਬਾਬਾ ਗੁਰਦਿੱਤਾ ਜੀ ਉਹ ਦੇ ਸਕਦੇ ਆ। ਇਸ ਕਰਕੇ ਬਹੁਤ ਹੀ ਜ਼ਿਆਦਾ ਸੰਗਤ ਬਾਬਾ ਗੁਰਦਿੱਤਾ ਜੀ ਦੇ ਸਥਾਨ ਤੋਂ ਹੀ ਜਾ ਕੇ ਵਾਪਸ ਆ ਜਾਂਦੀ ਹੈ। ਇਸੇ ਤਰ੍ਹਾਂ ਗੁਰਦੁਆਰਾ ਭੱਠਾ ਸਾਹਿਬ ਵਿਖੇ ਵੀ ਸੰਗਤ ਦਾ, ਗੁਰਦੁਆਰਾ ਸਦਾਵਰਤ ਜਿੱਥੇ ਛੇ ਗੁਰੂ ਪੰਜ ਗੁਰੂ ਸਾਹਿਬਾਨਾਂ ਨੇ ਚਰਨ ਪਾਏ ਹੈ, ਉਹਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ। ਬਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘੋੜੇ ਨੇ ਉੱਥੇ ਪੈਰ ਲਾਇਆ, ਬਸ ਇਸ ਕਰਕੇ ਉਸ ਸਥਾਨ ਨੂੰ ਅਸੀਂ ਅਹਿਮੀਅਤ ਦੇ ਰਹੇ ਹਾਂ ਵੀ ਇੱਥੇ ਮਹਾਰਾਜ ਦੇ ਘੋੜੇ ਨੇ ਪੈਰ ਲਾਇਆ। ਜਿੱਥੇ ਗੁਰਦੁਆਰਾ ਭੱਠਾ ਸਾਹਿਬ ਸਤਿਕਾਰਯੋਗ ਗੁਰੂ ਸਾਹਿਬ ਜੀ ਦਾ ਸਥਾਨ ਹੈ, ਉਹਦੇ ਨਾਲ ਹੀ ਗੁਰਦੁਆਰਾ ਸਦਾਵਰਤ ਜਿੱਥੇ ਛੇ ਗੁਰੂ ਸਾਹਿਬਾਨਾਂ ਦੇ ਚਰਨ ਪਏ ਹੈ, ਬੇਅੰਤ ਸਿੱਖਾਂ ਕਮਾਈ ਵਾਲੀਆਂ ਰੂਹਾਂ ਨੇ ਆ ਕਰਕੇ ਉੱਥੇ ਆਪਣਾ ਸਮਾਂ ਬਤੀਤ ਕੀਤਾ ਹੈ, ਉਹ ਸਥਾਨ ਨੂੰ ਅਸੀਂ ਅਣਗੌਲਿਆਂ ਕਰ ਰਹੇ ਹਾਂ। ਇਸੇ ਤਰ੍ਹਾਂ ਸ੍ਰੀ ਹਰਿਮੰਦਰ ਸਾਹਿਬ ਵਾਲੇ ਪਾਸੇ ਤੁਸੀਂ ਦੇਖੋ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ। ਇਹਦੇ ਪਿੱਛੇ ਕਿਤੇ ਨਾ ਕਿਤੇ ਕਸੂਰ ਸਾਡੇ ਕੀਰਤਨੀਆਂ ਦਾ ਵੀ ਹੈ। ਜਿਹੜੇ ਸਾਡੇ ਕੀਰਤਨੀਏ ਆ ਉਹ ਬਾਬਾ ਦੀਪ ਸਿੰਘ ਜੀ ਦੀ ਗੱਲ ਨੂੰ ਕਰਦੇ ਹੀ ਇੰਨੇ ਢੰਗ ਨਾਲ ਹੈ ਕਿ ਸੰਗਤ ਦੇ ਮਨ ਦੇ ਵਿੱਚ ਉਹ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਤੋਂ ਹੀ ਮੱਥਾ ਟੇਕ ਕੇ ਵਾਪਸ ਆ ਜਾਂਦੇ ਹੈ। ਸ੍ਰੀ ਹਰਿਮੰਦਰ ਸਾਹਿਬ ਬਹੁਤ ਘੱਟ ਜਾਂਦੇ ਆ। ਬਹੁਤ ਬੰਦੇ ਐਸੇ ਵੀ ਆ ਹਫ਼ਤਾਵਾਰੀ ਜਾਣ ਵਾਲੇ। ਸੋ ਮੈਂ ਸੰਗਤ ਨੂੰ ਅੱਜ ਇਹੀ ਬੇਨਤੀ ਕਰਦਾ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਤੇ ਕਿ ਜਿੱਥੇ ਗੁਰੂ ਸਾਹਿਬ ਜੀ ਦਾ ਸਥਾਨ ਹੈ ਉਹਨੂੰ ਸ਼ਰਧਾ ਭਾਵਨਾ ਨਾਲ ਆਪਾਂ ਨਤਮਸਤਕ ਹੋਈਏ, ਉੱਥੇ ਦੇ ਇਤਿਹਾਸ ਨੂੰ ਆਪਣੀ ਜ਼ਿੰਦਗੀ ਦਾ ਅੰਗ ਆਧਾਰ ਬਣਾਈਏ। ਤੇ ਨਾਲ ਹੀ ਇਹ ਬੇਨਤੀ ਹੈ ਵੀ ਕੋਈ ਸਥਾਨ ਵੱਡਾ ਕੋਈ ਛੋਟਾ ਨਹੀਂ ਹੈ। ਸੰਗਤ ਨੂੰ ਇਹ ਵੀ ਬੇਨਤੀ ਕਰਦਾ ਵੀ ਜਿੱਥੇ ਤੁਸੀਂ ਵੱਡੀ ਦੂਰ ਦੂਰ ਜਾ ਕੇ ਕਿਲੋਮੀਟਰਾਂ ਦੇ ਸੌ ਸੌ ਕਿਲੋ, ਤਿੰਨ ਤਿੰਨ ਸੌ ਕਿਲੋਮੀਟਰ ਤੇ ਜਾ ਕੇ ਧਰਮ ਸਥਾਨਾਂ ਦੇ ਦਰਸ਼ਨ ਕਰਦੇ ਹੋ, ਉੱਥੇ ਤੁਹਾਡਾ ਜਿਹੜਾ ਨਗਰ ਦਾ ਗੁਰਦੁਆਰਾ ਹੈ, ਪਿੰਡ ਦਾ ਗੁਰਦੁਆਰਾ ਹੈ, ਸ਼ਹਿਰ ਦਾ ਗੁਰਦੁਆਰਾ ਹੈ, ਉਹਦੇ ਵਿੱਚ ਤੁਸੀਂ ਜ਼ਰੂਰ ਜਾਇਆ ਕਰੋ ਤਾਂ ਕਿ ਉੱਥੇ ਦੀਆਂ ਪ੍ਰਾਪਤੀਆਂ ਆ ਸਕਣ। ਫੇਰ ਅਖੀਰ ਦੇ ਵਿੱਚ ਇਹੀ ਬੇਨਤੀ ਵੀ ਆਪਾਂ ਸ਼ਕਤੀ ਨੂੰ ਬਹੁਤੀ ਪਹਿਲ ਨਾ ਦਈਏ, ਸ਼ਕਤੀ ਭਗਤੀ ਚੋਂ ਹੀ ਪ੍ਰਗਟ ਹੁੰਦੀ ਹੈ। ਸਾਡੇ ਗੁਰੂ ਸਾਹਿਬਾਨਾਂ ਸਾਨੂੰ ਬਾਣੀ ਜ਼ਰੀਏ ਇਹੀ ਸਿਖਾਇਆ, ਪਰ ਅੱਜ ਅਸੀਂ ਕਰਾਮਾਤੀ ਜਗ੍ਹਾਵਾਂ ਦੇ ਨਾਲ ਜ਼ਿਆਦਾ ਜੁੜ ਰਹੇ ਹਾਂ ਤੇ ਭਗਤੀ ਵਾਲੇ ਜਿਹੜੇ ਸਥਾਨ ਆ ਜਿੱਥੋਂ ਸਿੱਖੀ ਦਾ ਪ੍ਰਚਾਰ ਹੁੰਦਾ ਰਿਹਾ, ਅੱਜ ਉਹਨੂੰ ਅਣਗੌਲਿਆ ਕਰ ਰਹੇ ਹਾਂ। ਸੋ ਆਓ ਆਪਾਂ ਰਲ ਕੇ ਯੋਗਦਾਨ ਪਾਈਏ, ਇਹਨਾਂ ਸਥਾਨਾਂ ਦੀ ਅਸਲੀ ਅਹਿਮੀਅਤ ਤੇ ਮਹੱਤਵਤਾ ਸਮਝੀਏ ਤੇ ਗੁਰਬਾਣੀ ਪੜ੍ਹ ਕੇ ਆਚਰਣ ਜੀਵਨ ਬਣਾ ਕੇ ਆਪਣਾ ਜੀਵਨ ਸਫਲ ਕਰੀਏ। ਅੰਤ ਦੇ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀ ਆਪ ਸਮੂਹ ਸੰਗਤ ਨੂੰ ਬਹੁਤ ਬਹੁਤ ਮੁਬਾਰਕ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।